ਇੱਕ ਬੀਪੀਐਲ ਕਾਰਡ ਬਣਾਉਣਾ ਸੀ ਤਾਂ ਦੋ ਲੋਨ ਦਿੱਤੇ ਸੀਗੇ, ਇੱਕ ਲੱਖ ਵੀਹ ਹਜ਼ਾਰ ਵਾਲਾ ਤੇ ਇੱਕ ਢਾਈ ਲੱਖ ਵਾਲਾ ਲੋਨ ਸੀਗਾ।
ਜੀ ਜੀ। ਹੂੰ।
ਇਹਨਾਂ ਦੇ ਪਝੱਤਰ ਸੌ ਰੁਪਏ ਪੈਸੇ ਲੱਗੇ।
ਪਿੰਡ ਭੋਖੜਾ ਦੀ ਇੱਕ ਸਰਪੰਚ ਗੁਰਮੀਤ ਕੌਰ ਉਹਨੇ ਉਹਨਾਂ ਮਜ਼ਦੂਰਾਂ ਦੇ ਨਾਲ ਬਹੁਤ ਵੱਡੀ ਠੱਗੀ ਮਾਰੀ ਜਿਹੜੇ ਮਜ਼ਦੂਰ ਪਹਿਲਾਂ ਹੀ ਪਹਿਲਾਂ ਹੀ ਤੰਗੀਆਂ ਤੁਰਸ਼ੀਆਂ ਤੇ ਗਰੀਬੀ ਦੇ ਵਿੱਚ ਰਹਿ ਰਹੇ ਆ।
ਜੀ। ਹਾਂਜੀ।
ਪੀਐਲ ਕਾਰਡ ਬਣਾਉਣਾ ਸੀਗਾ ਤੇ ਇੱਕ ਲੋਨ ਦੇ ਵੀ ਪੈਸੇ ਭਰੇ ਸੀਗੇ ਤੇ ਕਹਿੰਦੀ ਜੇ ਤਾਂ ਵੀ ਕਾਰਡ ਬਣ ਕੇ ਆ ਗਏ ਤਾਂ ਠੀਕ ਹੈ, ਤੇ ਨਹੀਂ ਕਹਿੰਦੀ ਮੈਂ ਪੈਸੇ ਵਾਪਸ ਕਰੂੰਗੀ।
ਹੂੰ। ਅੱਛਾ। ਹਾਂ। ਹਾਂ। ਜੀ।
ਤੇ ਵੀਰ ਜੀ ਉਹਨਾਂ ਨੇ ਪੈਸੇ ਵੀ ਨਹੀਂ ਵਾਪਸ ਕੀਤੇ ਗੇ ਤੇ ਉਹਨਾਂ ਨੇ ਕਾਰਡ ਵੀ ਨਹੀਂ ਬਣਾ ਕੇ ਦਿੱਤੇ।
ਹੂੰ।
ਰਾਸ਼ਨ ਕਾਰਡ ਬਣਾਉਣ ਵਾਸਤੇ ਉਹਨਾਂ ਮਜ਼ਦੂਰਾਂ ਤੋਂ ਦੋ ਹਜ਼ਾਰ ਰੁਪਇਆ ਪ੍ਰਤੀ ਕਾਰਡ, ਜਿਹੜਾ ਕੈਪਟਨ ਸਰਕਾਰ ਦਾ ਬਣਿਆ ਹੋਇਆ ਸੀ, ਕੈਪਟਨ ਦੀ ਫੋਟੋ ਲੱਗੀ ਹੋਈ ਸੀ, ਉਹ ਕਾਰਡ ਬਣਾਉਣ ਵਾਸਤੇ ਦੋ ਹਜ਼ਾਰ ਰੁਪਇਆ ਪ੍ਰਤੀ ਕਾਰਡ, ਤੇ ਜਿਹੜਾ ਬੀਪੀਐਲ ਦਾ ਕਾਰਡ ਬਣਾਉਣ ਵਾਸਤੇ ਉਹ ਪ੍ਰਤੀ ਕਾਰਡ ਤਿੰਨ ਹਜ਼ਾਰ ਰੁਪਇਆ।
ਹੂੰ। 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 ਜੀ।
ਤੇ
ਮੇਰੇ ਟੌਪਸ ਸੀਗੇ, ਉਹ ਗਹਿਣੇ ਧਰ ਕੇ ਮੈਂ ਟੌਪਸ ਫੇਰ ਮੈਂ ਉਹਨੂੰ ਪੈਸੇ ਦਿੱਤੇ ਸੀ।
ਅੱਛਾ।
ਹਾਂਜੀ।
ਜੇ ਮਜ਼ਦੂਰਾਂ ਨੂੰ ਇੱਥੋਂ ਤੱਕ ਵੀ ਕਹਿੰਦੀ ਕਿ ਜੇ ਤੁਸੀਂ ਪੈਸਿਆਂ ਵਾਸਤੇ ਮੈਨੂੰ ਇਸੇ ਤਰ੍ਹਾਂ ਤੰਗ ਪਰੇਸ਼ਾਨ ਕਰਦੇ ਰਹੇ, ਮੈਂ ਤੁਹਾਡੀ ਥਾਣੇ ਸ਼ਿਕਾਇਤ ਕਰ ਦੂੰਗੀ।
ਹੂੰ। ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਨਵਾਂ ਇਨਕਲਾਬ ਪੰਜਾਬ ਦੇ ਵਿੱਚ ਲੈ ਕੇ ਆਉਂਦੀ ਆ ਔਰ ਉਸ ਤੋਂ ਬਾਅਦ ਬਹੁਤ ਸਾਰੇ ਫਲੈਕਸ ਪੰਜਾਬ ਦੀਆਂ ਸੜਕਾਂ ਦੇ ਉੱਪਰ ਤੁਸੀਂ ਲੱਗੇ ਦੇਖੇ ਹੋਣਗੇ ਕਿ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਇੱਕ ਸੂਬਾ ਜਿਹੜਾ ਉਹ ਬਣਾ ਦਿੱਤਾ ਗਿਆ। ਪਰ ਕਿਤੇ ਨਾ ਕਿਤੇ ਹਜੇ ਵੀ ਪਿੰਡਾਂ ਦੇ ਵਿੱਚ ਗ੍ਰਾਸ ਰੂਟ ਲੈਵਲ ਦੀ ਜੋ ਰਾਜਨੀਤੀ ਆ, ਬਹੁਤ ਸਾਰੇ ਲੋਕ ਉਸ ਦੀ ਭੇਟ ਚੜ੍ਹ ਜਾਂਦੇ ਆ। ਤੇ ਇਸ ਟਾਈਮ ਅਸੀਂ ਬਠਿੰਡਾ ਸ਼ਹਿਰ ਦੇ ਵਿੱਚ ਡੀਸੀ ਦਫ਼ਤਰ ਦੇ ਸਾਹਮਣੇ ਬਿਲਕੁਲ ਮੌਜੂਦ ਹਾਂ, ਜਿੱਥੇ ਅੱਜ ਮਜ਼ਦੂਰ ਜਥੇਬੰਦੀ ਦੇ ਵੱਲੋਂ ਇੱਕ ਆਪਣਾ ਪ੍ਰੋਗਰਾਮ ਕੀਤਾ ਗਿਆ, ਧਰਨਾ ਪ੍ਰਦਰਸ਼ਨ ਸੀ। ਉਹਨਾਂ ਦਾ ਗੱਲਬਾਤ ਕਰਾਂਗੇ ਬਾਈ ਜੀ ਉਹਨਾਂ ਦੇ ਨਾਲ। ਬਾਈ ਜੀ, ਕਿਹੜੀ ਜਥੇਬੰਦੀ ਹੈ ਤੇ ਕੀ ਮਸਲਾ?
ਦਲਿਤ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਮੇਰੀ ਜਥੇਬੰਦੀ ਆ, ਮੇਰਾ ਨਾਮ ਸੁਖਪਾਲ ਸਿੰਘ ਖਿਆਲੀ ਵਾਲਾ।
ਜੀ।
ਮਸਲਾ ਇਹ ਪਿੰਡ ਭੋਖੜਾ, ਜ਼ਿਲ੍ਹਾ ਬਠਿੰਡਾ ਦਾ ਪਿੰਡ ਆ।
ਹੂੰ।
ਪਿੰਡ ਭੋਖੜਾ ਦੀ ਇੱਕ ਸਰਪੰਚ ਗੁਰਮੀਤ ਕੌਰ ਉਹਨੇ ਉਹਨਾਂ ਮਜ਼ਦੂਰਾਂ ਦੇ ਨਾਲ ਬਹੁਤ ਵੱਡੀ ਠੱਗੀ ਮਾਰੀ ਜਿਹੜੇ ਮਜ਼ਦੂਰ ਪਹਿਲਾਂ ਹੀ ਪਹਿਲਾਂ ਹੀ ਤੰਗੀਆਂ ਤੁਰਸ਼ੀਆਂ ਤੇ ਗਰੀਬੀ ਦੇ ਵਿੱਚ ਰਹਿ ਰਹੇ ਆ।
ਜੀ। ਹਾਂਜੀ। ਜੀ।
ਉਹਨਾਂ ਸਧਾਰਨ ਮਜ਼ਦੂਰਾਂ ਦੇ ਜਿਹੜੇ ਰਾਸ਼ਨ ਕਾਰਡ ਸੀ ਉਹ ਲੋਕਡਾਊਨ ਸਮੇਂ ਕੱਟੇ ਗਏ ਸੀ, ਜਦੋਂ ਦੇਸ਼ ਦੇ ਵਿੱਚ ਬਹੁਤ ਵੱਡਾ ਸੰਕਟ ਆਇਆ ਹੋਇਆ ਸੀ ਕਰੋਨਾ ਦਾ, ਤਾਂ ਉਹਨਾਂ ਸਮੇਂ ਉਹਨਾਂ ਮਜ਼ਦੂਰਾਂ ਦੇ ਰਾਸ਼ਨ ਕਾਰਡ ਆ ਜਿਹੜੇ ਉਹ ਕੱਟ ਦਿੱਤੇ ਗਏ ਸੀ।
ਹੂੰ। ਜੀ।
ਤਾਂ ਸਰਪੰਚ ਗੁਰਮੀਤ ਕੌਰ ਆ ਜਿਹੜੀ, ਉਹਨੇ ਉਹਨਾਂ ਮਜ਼ਦੂਰਾਂ ਨੂੰ ਇਹ ਝਾਂਸਾ ਦਿੱਤਾ ਕਿ ਮੈਂ ਬਣਾ ਕੇ ਦਿੰਨੀ ਆ ਤੁਹਾਡੇ ਕਾਰਡ। ਤਾਂ ਮਜ਼ਦੂਰਾਂ ਨੇ ਸੁਭਾਵਿਕ ਹੀ ਸੀ, ਕਿਉਂਕਿ ਪਿੰਡ ਦੀ ਸਰਪੰਚ ਆ, ਉਹਦੇ ਤੇ ਵਿਸ਼ਵਾਸ ਕਰਨਾ ਸੁਭਾਵਿਕ ਹੀ ਹੁੰਦਾ, ਕੁਦਰਤੀ ਹੁੰਦਾ ਕਿ ਪਿੰਡ ਦੇ ਸਰਪੰਚ ਤੇ ਵਿਸ਼ਵਾਸ ਆ ਜਿਹੜਾ ਉਹ ਮਜ਼ਦੂਰਾਂ ਨੇ ਕੀਤਾ।
ਜੀ।
ਉਹਦਾ ਵੱਡਾ ਕਾਰਨ ਇਹ ਵੀ ਸੀ ਵਿਸ਼ਵਾਸ ਦਾ ਕਿ ਇਹ ਸਰਪੰਚ ਵੀ ਐਸੀ ਆ ਤੇ ਐਸੀ ਲੋਕਾਂ ਨੇ ਹੀ ਉਹਦੇ ਤੇ ਯਕੀਨ ਕੀਤਾ, ਤੇ ਐਸੀ ਲੋਕਾਂ ਦਾ ਹੀ ਯਕੀਨ ਸਰਪੰਚ ਨੇ ਤੋੜਿਆ।
ਜੀ। ਜੀ। ਹੂੰ ਹੂੰ।
ਉਹਨਾਂ ਲੋਕਾਂ ਤੋਂ ਉਹ ਵੀ ਰਾਸ਼ਨ ਕਾਰਡ ਬਣਾਉਣ ਵਾਸਤੇ ਉਹਨਾਂ ਮਜ਼ਦੂਰਾਂ ਤੋਂ ਦੋ ਹਜ਼ਾਰ ਰੁਪਇਆ ਪ੍ਰਤੀ ਕਾਰਡ, ਜਿਹੜਾ ਕੈਪਟਨ ਸਰਕਾਰ ਦਾ ਬਣਿਆ ਹੋਇਆ ਸੀ, ਕੈਪਟਨ ਦੀ ਫੋਟੋ ਲੱਗੀ ਹੋਈ ਸੀ, ਉਹ ਕਾਰਡ ਬਣਾਉਣ ਵਾਸਤੇ ਦੋ ਹਜ਼ਾਰ ਰੁਪਇਆ ਪ੍ਰਤੀ ਕਾਰਡ,
ਹੂੰ। ਹੂੰ।
ਹੂੰ
ਤੇ ਜਿਹੜਾ ਬੀ ਪੀ ਐਲ ਦਾ ਕਾਰਡ ਬਣਾਉਣ ਵਾਸਤੇ ਉਹ ਪ੍ਰਤੀ ਕਾਰਡ ਤਿੰਨ ਹਜ਼ਾਰ ਰੁਪਈਆ।
ਜੀ
ਤੇ ਤੀਜਾ ਜਿਹੜਾ ਝਾਂਸਾ ਦਿੱਤਾ ਗਿਆ ਕਿ ਮੈਂ ਤੁਹਾਨੂੰ ਬੈਂਕ ਤੋਂ ਲੋਨ ਕਰਵਾ ਕੇ ਦਿੰਨੀ ਆ, ਬੈਂਕ ਦਾ ਲੋਨ ਭਰਨਾ ਵੀ ਕੋਈ ਨਹੀਂ ਤੇ ਤੁਸੀਂ ਉਹਦੇ ਪੈਸੇ ਦਿਓ ਜੀ, ਚਾਰ ਹਜ਼ਾਰ ਤੋਂ ਪੰਜ ਹਜ਼ਾਰ ਰੁਪਈਆ ਪ੍ਰਤੀ ਪਰਿਵਾਰ ਉਹ ਤੋਂ ਲਿਆ ਗਿਆ।
ਹੂੰ ਜੀ ਹੂੰ
ਪੰਜ ਮਹੀਨੇ ਸਮਾਂ ਬੀਤ ਗਿਆ, ਉਹਨਾਂ ਮਜ਼ਦੂਰਾਂ ਨੂੰ ਨਾ ਤਾਂ ਰਾਸ਼ਨ ਕਾਰਡ ਬਣੇ, ਨਾ ਬੈਂਕ ਲੋਨ ਹੋਇਆ।
ਜੀ ਹੂੰ
ਤਾਂ ਉਹਨਾਂ ਮਜ਼ਦੂਰਾਂ ਨੇ, ਜਿਹੜੇ ਕਿਸੇ ਮਜ਼ਦੂਰ ਨੇ ਆਪਦਾ ਵਿਆਜ ਤੇ ਪੈਸੇ ਲਏ, ਕਿਸੇ ਨੇ ਆਪਦੇ ਘਰ ਦੀ ਕੋਈ ਚੀਜ਼ ਗਹਿਣੇ ਕੀਤੀ, ਕਿਸੇ ਨੇ ਕਿਸੇ ਤੋਂ ਉਧਾਰ ਪੈਸੇ ਲਏ, ਤਾਂ ਉਹ ਨਾ ਕਾਰਡ ਬਣੇ ਨਾ ਕੋਈ ਲੋਨ ਹੋਇਆ।
ਜੀ
ਤੇ ਜਦੋਂ ਉਹ ਮਜ਼ਦੂਰ ਹੁਣ ਸਰਪੰਚ ਤੋਂ ਪੈਸੇ ਮੰਗਦੇ ਆ ਤਾਂ ਸਰਪੰਚ ਨਹੀਂ ਖਸਰੀ ਜੀ ਹਾਸੀ ਹੱਸ ਕੇ ਕਹਿ ਦਿੰਦੀ ਆ ਕਿ ਪੈਸੇ ਤਾਂ ਡੁੱਬ ਗਏ ਆ।
ਹੂੰ ਹੂੰ
ਤੇ ਜੇ ਮਜ਼ਦੂਰਾਂ ਨੂੰ ਇੱਥੋਂ ਤੱਕ ਵੀ ਕਹਿੰਦੀ ਕਿ ਜੇ ਤੁਸੀਂ ਪੈਸਿਆਂ ਵਾਸਤੇ ਮੈਨੂੰ ਇਸੇ ਤਰ੍ਹਾਂ ਤੰਗ ਪਰੇਸ਼ਾਨ ਕਰਦੇ ਰਹੇ, ਮੈਂ ਤੁਹਾਡੀ ਥਾਣੇ ਸ਼ਿਕਾਇਤ ਕਰ ਦੂੰਗੀ ਤੇ ਮੈਂ ਤੁਹਾਡੇ ਤੇ ਪਰਚਾ ਕਰ ਦੂੰਗੀ।
ਹੂੰ ਜੀ ਹੂੰ
ਇੱਥੋਂ ਤੱਕ ਵੀ ਗੱਲ ਆਈ ਕਿ ਜੇ ਮੈਨੂੰ ਐਂ ਤੰਗ ਪਰੇਸ਼ਾਨ ਕੀਤਾ ਤੇ ਜੇ ਮੈਂ ਮਰ ਵੀ ਗਈ ਤਾਂ ਮੈਂ ਇਹਨਾਂ ਜਥੇਬੰਦੀ ਵਾਲਿਆਂ ਦਾ ਤੇ ਇਹਨਾਂ ਮਜ਼ਦੂਰਾਂ ਦਾ ਨਾਂ ਲਵਾਂਗੀ।
ਹੂੰ ਹੂੰ
ਤਾਂ ਇਹ ਸਭ ਤੋਂ ਘਟੀਆ ਪੱਧਰ ਦੀ ਰਾਜਨੀਤੀ ਆ ਜਿਹੜੀ ਸਰਕਾਰ ਕਹਿੰਦੀ ਰਹੀ ਕਿ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਸਲਾ ਗਿਆਰਾਂ ਤਰੀਕ ਨੂੰ, ਪਰ ਅਜੇ ਤੱਕ ਕੋਈ ਸਰਪੰਚ ਸਰਪੰਚ ਦੇ ਉੱਤੇ ਕਾਰਵਾਈ ਨਹੀਂ ਹੋਈ।
ਹੂੰ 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 ਜੀ ਹੂੰ
ਅੱਜ ਅਸੀਂ ਦੁਬਾਰਾ ਉਹਨਾਂ ਉੱਚ ਅਧਿਕਾਰੀਆਂ ਨੂੰ ਮਿਲੇ ਆ ਤਾਂ ਉੱਚ ਅਧਿਕਾਰੀਆਂ ਨੇ ਵਿਸ਼ਵਾਸ ਤੇ ਦਿਵਾਇਆ ਕਿ ਛੁੱਟੀਆਂ ਦੇ ਦਿਨ ਸੀ, ਹੁਣ ਦੋ ਤਿੰਨ ਦਿਨਾਂ ਤੱਕ ਸਰਪੰਚ ਤੇ ਕਾਰਵਾਈ ਕੀਤੀ ਜਾਊਗੀ।
ਹੂੰ ਹੂੰ ਬਾਈ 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 ਮੈਨੂੰ ਇਹ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਵੀ ਸਰਪੰਚ ਕੋਲੇ ਅਜਿਹਾ ਕੀ ਅਧਿਕਾਰ ਸੀਗਾ, ਕਿਉਂਕਿ ਰਾਸ਼ਨ ਕਾਰਡ ਵਗੈਰਾ ਜਿਹੜੇ ਉਹ ਫੂਡ ਸਪਲਾਈ ਮਹਿਕਮੇ ਦੇ ਇੱਕ ਅਫਸਰ ਨੇ ਜਿਹਨੇ ਇੰਸਪੈਕਟਰ ਕਹਿੰਦੇ ਆ, ਉਹਨਾਂ ਨੇ ਇਸ਼ੂ ਕਰਨੇ ਹੁੰਦੇ ਆ। ਸਰਪੰਚ ਕੋਲੇ ਅਜਿਹਾ ਕੀ ਅਧਿਕਾਰ ਸੀ ਕਿ ਉਹ ਰਾਸ਼ਨ ਕਾਰਡ ਵੀ ਬਣਾਉਣ ਲੱਗ ਗਏ, ਬੀਪੀਐਲ ਵੀ ਬਣਾਉਣ ਲੱਗ ਗਏ, ਹਾਲਾਂਕਿ ਬੈਂਕਾਂ ਤੋਂ ਲੋਨ ਵੀ ਦਿਵਾਉਣ ਲੱਗ ਗਏ?
ਉਹ ਕਹਿੰਦੇ ਨੇ ਹੁੰਦੇ, ਇੱਕ ਕਹਾਵਤ ਆ ਪੰਜਾਬੀ ਦੀ, ਕਹਿੰਦੇ ਹੁੰਦੇ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ।
ਹੂੰ ਹੂੰ
ਅਸੀਂ ਸਮਝਦੇ ਕਿ ਸਰਪੰਚ ਨਹੀਂ ਇਹਦੇ ਵਿੱਚ ਇਕੱਲੀ ਸ਼ਾਮਲ ਨਹੀਂ ਹੈਗੀ ਗੀ, ਕਿਉਂਕਿ ਸਰਪੰਚ ਦੀ ਆਪਦੀ ਕੋਈ ਪਾਵਰ ਨਹੀਂ ਉਹਦੇ ਵਿੱਚ।
ਜੀ ਜੀ
ਬਹੁਤ ਇੱਕ ਇੱਕ ਤਰ੍ਹਾਂ ਦਾ ਗਰੋਹ ਹੈਗਾ, ਇਹਦੀ ਗਰੋਹ ਦੇ ਵੀ ਪਰਦਾ ਫਾਸ ਹੋਣਾ ਚਾਹੀਦਾ ਸੀ।
ਜੀ
ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਆ ਕਿ ਇਹਦੀ ਉੱਚ ਪੱਧਰੀ ਜਾਂਚ ਹੋਵੇ।
ਜੀ ਜੀ
ਕੱਲੀ ਸਰਪੰਚ ਨਹੀਂ ਆ ਜਿਹੜੀ ਉਹ ਬਲੀ ਦਾ ਬੱਕਰਾ ਨਹੀਂ ਹੈਗੀ ਇਹਦੇ ਵਿੱਚ, ਉਹਦੇ ਨਾਲ ਉਹਦੀਆਂ ਤੰਦਾਂ ਜੁੜੀਆਂ ਹੋਈਆਂ, ਫੂਡ ਸਪਲਾਈ ਦੇ ਜਿਹੜੇ ਹੈਗੇ ਆ ਅਧਿਕਾਰੀ ਉਹ ਵੀ ਇਹਦੇ ਵਿੱਚ ਸ਼ਾਮਲ ਆ।
ਹੂੰ ਹੂੰ ਜੀ
ਜਿਹੜੇ ਜਿਹੜੀ ਪੰਚਾਇਤ ਆ, ਪੰਚਾਇਤ ਨੇ ਵੀ ਇਹਦੇ ਖਿਲਾਫ ਕਿਹਾ ਹੋਇਆ ਵੀ ਸਰਪੰਚ ਨੇ ਬਹੁਤ ਮਾੜਾ ਕੰਮ ਕੀਤਾ। ਇਹ ਇਕੱਲੇ ਭੋਖੜੇ ਦਾ ਮਸਲਾ ਨਹੀਂ ਹੈਗਾ, ਆਸੇ-ਪਾਸੇ ਪਿੰਡਾਂ ਦੇ ਵਿੱਚੋਂ ਵੀ ਇਹਨਾਂ ਨੇ ਪੈਸੇ ਲਏ ਹੋਏ ਆ ਜਿਹੜੇ ਮਜ਼ਦੂਰਾਂ ਨਾਲ ਸਾਡੇ ਸੰਪਰਕ ਹੋਏ ਆ, ਪਰ ਉਹਨਾਂ ਮਜ਼ਦੂਰਾਂ ਨੂੰ ਇਹਨਾਂ ਨੇ ਘਰ ਘਰ ਜਾ ਕੇ ਕਿਹਾ ਹੋਇਆ ਕਿ ਅਸੀਂ ਤੁਹਾਡੇ ਪੈਸੇ ਵਾਪਸ ਕਰਾਂਗੇ, ਪਰ ਉਹਨਾਂ ਨਾਲ ਨਾ ਜਾਇਓ।
ਹੂੰ ਹੂੰ ਹੂੰ
ਉਹ ਮਜ਼ਦੂਰ ਸਾਡੇ ਨਾਲ ਨਹੀਂ ਆਏ।
ਬਾਈ ਕਿੰਨੀ ਕਿੰਨੇ ਬੰਦਿਆਂ ਦੀ ਲਿਸਟ ਤੁਹਾਡੇ ਕੋਲੇ, ਜਾਣਕਾਰੀ ਕਿੰਨੇ ਬੰਦਿਆਂ ਦੀ ਹੈ ਹੁਣ ਤੱਕ?
ਸਾਡੇ ਕੋਲੇ ਹੁਣ ਤੱਕ ਜਿਹੜੇ ਬੰਦਿਆਂ ਨੇ ਸਾਨੂੰ ਸਵੈ ਘੋਸ਼ਣਾ ਪੱਤਰ ਦਿੱਤੇ ਹੋਏ ਆ ਉਹ ਉੱਨੀ ਬੰਦਿਆਂ ਨੇ ਦਿੱਤੇ ਹੋਏ ਆ, ਪਰ ਜਿਹੜੇ ਭੋਖੜੇ ਪਿੰਡ ਦੇ ਇਕੱਲੇ ਉਹ ਸੱਠ ਤੋਂ ਬਾਹਠ ਘਰ ਹੈਗੇ ਨੇ ਬੰਦੇ ਨੇ ਜਿਨ੍ਹਾਂ ਨੇ ਜਿਹੜੀ ਪੇਮੈਂਟ ਕੀਤੀ ਹੋਈ ਆ, ਪੰਜ ਹਜ਼ਾਰ ਤੋਂ ਲੈ ਕੇ ਬਾਰਾਂ ਹਜ਼ਾਰ ਤੱਕ ਦੀ ਪੇਮੈਂਟ ਆ ਸਰਪੰਚ ਨੂੰ ਉਹਨਾਂ ਨੇ ਕੀਤੀ ਹੋਈ ਆ।
ਹੂੰ ਜੀ ਹੂੰ ਜੀ ਹੂੰ ਮਤਲਬ ਇਹ ਹਿਸਾਬ ਨਾਲ ਤਾਂ ਜੇ ਆਪਾਂ ਮੋਟਾ ਜਿਹਾ ਅੰਦਾਜ਼ਾ ਲਾਈਏ ਤਾਂ ਕੋਈ ਤਿੰਨ ਢਾਈ ਲੱਖ ਦੀ ਠੱਗੀ ਵੱਜ ਚੁੱਕੀ ਹੈ ਲੋਕਾਂ ਦੇ ਨਾਲ।
ਹਾਂਜੀ, ਸਾਡਾ ਸਾਡਾ ਵੀ ਅੰਦਾਜ਼ਾ ਹੈ ਵੀ ਤਿੰਨ ਤੋਂ ਚਾਰ ਲੱਖ ਰੁਪਏ ਦੀ ਠੱਗੀ ਵੱਜੀ ਹੋਈ ਆ, ਪਰ ਪ੍ਰਸ਼ਾਸਨ ਇਹਦੇ ਉੱਤੇ ਗੰਭੀਰਤਾ ਨਹੀਂ ਦਿਖਾ ਰਿਹਾ ਹੈਗਾ।
ਜੀ। ਹੂੰ।
ਜੇਕਰ ਅੱਜ ਜਿੰਨਾ ਕੁ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਸ਼ਵਾਸ ਟੁੱਟਦਾ, ਜੇ ਪ੍ਰਸ਼ਾਸਨ ਵਿਸ਼ਵਾਸ ਦੇ ਉੱਤੇ ਖਰਾ ਨਹੀਂ ਉਤਰਦਾ, ਤਾਂ ਅਸੀਂ ਇਲਾਕੇ ਦੀਆਂ ਜਿਹੜੀਆਂ ਜਨਤਕ ਜਥੇਬੰਦੀਆਂ, ਉਹਨਾਂ ਦੀ ਇੱਕ ਸੰਘਰਸ਼ ਕਮੇਟੀ ਬਣੀ ਹੋਈ ਆ।
ਹੂੰ। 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 ਹੂੰ।
ਅਸੀਂ ਸੰਘਰਸ਼ ਕਮੇਟੀ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸੰਘਰਸ਼ ਸ਼ੁਰੂ ਕਰਾਂਗੇ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ।
ਹੂੰ। ਜੀ।
ਤੇ ਜਿਹੜੀ ਸਰਕਾਰ ਸੀ ਜਿਹੜੀ ਕਹਿੰਦੀ ਸੀ ਕਿ ਇਨਕਲਾਬ ਕਰਾਂਗੇ, ਮਜ਼ਦੂਰਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਾਂਗੇ, ਘਰ ਘਰ ਨੌਕਰੀ ਦੇਵਾਂਗੇ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ, ਭ੍ਰਿਸ਼ਟਾਚਾਰ ਖਤਮ ਕਰਾਂਗੇ, ਤਾਂ ਉਸ ਸਰਕਾਰ ਦੇ ਅੰਦਰ ਉਸੇ ਸਰਕਾਰ ਦੇ ਸਰਪੰਚ ਆ ਜਿਹੜੇ ਉਹ ਲੋਕਾਂ ਦੀ ਅਗਿਆਨਤਾ ਦਾ, ਲੋਕਾਂ ਦੀ ਅਨਪੜ੍ਹਤਾ ਦਾ ਫਾਇਦਾ ਉਠਾ ਰਹੇ ਨੇ, ਲੋਕਾਂ ਦੇ ਨਾਲ ਠੱਗੀਆਂ ਮਾਰ ਰਹੇ ਨੇ, ਲੋਕਾਂ ਨੂੰ ਧੋਖੇ 'ਚ ਰੱਖ ਰਹੇ ਨੇ, ਤੇ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਆ।
ਹੂੰ।
ਉਹਨਾਂ ਦੀਆਂ ਸਰਪੰਚੀਆਂ ਜਿਹੜੀਆਂ ਬਰਖਾਸਤ ਹੋਣੀਆਂ ਚਾਹੀਦੀਆਂ, ਉਹਨਾਂ ਨੂੰ ਅਹੁਦਿਆਂ ਤੋਂ ਲਾਹੁਣਾ ਚਾਹੀਦਾ।
ਜੀ। ਤਾਂ ਭੋਖੜੇ ਪਿੰਡ ਦੇ ਜੋ ਲੋਕ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਭੈਣੇ, ਤੁਸੀਂ ਕਿੰਨੇ ਪੈਸੇ ਦਿੱਤੇ ਸੀ?
ਪਝੱਤਰ ਸੌ ਰੁਪਏ ਦਿੱਤਾ ਜੀ।
ਪਝੱਤਰ ਸੌ ਰੁਪਏ ਦਿੱਤਾ ਸੀ।
ਹਾਂਜੀ।
ਕੀ ਕੰਮ ਕਰਵਾਉਣਾ ਸੀ ਤੁਸੀਂ ਸਰਪੰਚ ਤੋਂ ਵੀ ਜਿਹੜਾ ਤੁਸੀਂ ਪਝੱਤਰ ਸੌ ਰੁਪਏ ਦਿੱਤਾ?
ਇੱਕ ਬੀਪੀਐਲ ਕਾਰਡ ਬਣਾਉਣਾ ਸੀ ਤਾਂ ਦੋ ਲੋਨ ਦਿੱਤੇ ਬਣਾਉਣੇ ਸੀਗੇ, ਇੱਕ ਲੱਖ ਵੀਹ ਹਜ਼ਾਰ ਵਾਲਾ ਤੇ ਇੱਕ ਢਾਈ ਲੱਖ ਵਾਲਾ ਲੋਨ ਸੀਗਾ।
ਜੀ ਜੀ। ਹੂੰ।
ਤੇ ਇਹਨਾਂ ਦੇ ਪਝੱਤਰ ਸੌ ਰੁਪਏ ਪੈਸੇ ਲਏ।
ਤੁਹਾਨੂੰ ਤੁਹਾਨੂੰ ਸਰਪੰਚ ਸਾਹਿਬ ਨੇ ਕੀ ਕਿਹਾ ਸੀਗਾ ਵੀ ਕਿਸ ਤਰ੍ਹਾਂ ਤੁਹਾਡਾ ਕੰਮ ਕਰਵਾਉਣਗੇ ਉਹ?
ਉਹਨਾਂ ਨੇ ਕੁਛ ਨਹੀਂ ਦੱਸਿਆ ਵੀਰੇ, ਕੀ ਸਾਤੋਂ ਇਕੱਲੇ ਪ੍ਰੂਫ ਲੈ ਕੇ ਗਏ ਆ ਤੇ ਹੋਰ ਕੋਈ ਕਾਰਵਾਈ ਨਹੀਂ ਦੱਸਿਆ।
ਹੂੰ। ਨਹੀਂ, ਜਿਹੜਾ ਤੁਸੀਂ ਲੋਨ ਕਹਿ ਰਹੇ ਹੋ, ਉਹ ਲੋਨ ਕਿੰਨਾ ਦਵਾਉਣਾ ਸੀ ਤੇ ਕਿੰਨਾ ਮਾਫ ਕਰਵਾਉਣਾ ਸੀ ਉਹਨਾਂ ਨੇ?
ਉਹਨਾਂ ਚੋਂ ਵੀਰੇ ਇੱਕ ਲੱਖ ਵੀਹ ਹਜ਼ਾਰ ਦਾ ਤੇ ਇੱਕ ਲੋਨ ਇੱਕ ਢਾਈ ਲੱਖ ਦਾ ਸੀ। ਉਹਦੇ ਚ ਉਹ ਕਹਿੰਦੇ ਸੀ ਸਾਰੇ ਪੈਸੇ ਸਾਡੇ ਮਾਫ ਹੋਣਗੇ।
ਜੀ। ਹੂੰ। ਅੱਛਾ, ਸਾਰੇ ਪੈਸੇ ਕਹਿੰਦੇ ਮਾਫ ਹੋ ਜਾਣਗੇ।
ਹਾਂਜੀ, ਸਾਰੇ ਪੈਸੇ ਮਾਫ ਹੋਣਗੇ।
ਤੁਸੀਂ ਭੈਣੇ ਜਿਹੜੇ ਪੈਸੇ ਦਿੱਤੇ ਆ, ਕਿਤੋਂ ਕੋਈ ਕਿਵੇਂ ਇੰਤਜ਼ਾਮ ਕਿਵੇਂ ਕੀਤਾ ਪਝੱਤਰ ਸੌ ਰੁਪਏ?
ਵੀਰੇ ਉਹ ਮੈਂ ਗ- ਮੇਰੇ ਟੌਪਸ ਸੀਗਾ, ਉਹ ਗਹਿਣੇ ਧਰ ਕੇ ਮੈਂ ਟੌਪਸ ਫੇਰ ਮੈਂ ਉਹਨੂੰ ਪੈਸੇ ਦਿੱਤੇ ਸੀ।
ਅੱਛਾ, ਹੁਣ ਤੁਸੀਂ ਦੁਬਾਰਾ ਆਖਿਆ ਨਹੀਂਗਾ ਵੀ ਭਾਈ ਸਾਡਾ ਕੰਮ ਵੀ ਨਹੀਂ ਹੋਇਆ, ਪੈਸੇ ਵੀ ਲੈ ਲਏ ਤੁਸੀਂ?
ਹਾਂਜੀ। ਤੇ ਉਹ ਕਹਿੰਦੇ ਸਾਡੇ ਨਾਲ ਠੱਗੀ ਵੱਜੀ ਵੀ ਆ, ਤਾਂ ਕਰਕੇ ਹੁਣ ਮੈਂ ਪੈਸੇ ਵਾਪਸ ਨਹੀਂ ਕਰ ਸਕਦਾ।
ਅੱਛਾ, ਹਾਂ, ਸਰਪੰਚ ਨਾਲ ਵੀ ਠੱਗੀ ਵੱਜ ਗਈ।
ਹਾਂ।
ਮੰਨ ਲਓ ਸਰਪੰਚ ਨੇ ਤੁਹਾਡੇ ਤੋਂ ਪੈਸੇ ਲੈ ਲਏ ਤੇ ਸਰਪੰਚ ਤੋਂ ਕੋਈ ਹੋਰ ਪੈਸੇ ਲੈ ਗਿਆ।
ਹਾਂ, ਇਹ ਗੱਲ ਉਹ ਕਹਿੰਦੀ ਆ ਸਾਨੂੰ।
ਜੀ।
ਤੇ ਮੇਰੀ ਮੰਮੀ ਦਾ ਵੀ ਬਾਰਾਂ ਹਜ਼ਾਰ ਰੁਪਇਆ ਲੈਤਾ ਤੇ ਉਹਨੂੰ ਵੀ ਇਹੀ ਕਹਿਤਾ ਵੀ ਤੈਨੂੰ ਲੋਨ ਦਿੱਤਾ ਜਾਊਗਾ।
ਠੀਕ ਹੈ।
ਹਾਂਜੀ।
ਭੈਣੇ, ਕਿੰਨੇ ਤੁਹਾਡੇ ਪਿੰਡ ਦੇ ਕਿੰਨੇ ਪਰਿਵਾਰ ਨੇ ਜਿਨ੍ਹਾਂ ਤੋਂ ਇਸ ਤਰ੍ਹਾਂ ਪੈਸੇ ਲਏ ਗਏ?
ਸੱਠ ਤਰੇਹਠ ਘਰ ਆ ਵੀਰੇ।
ਅੱਛਾ, ਸੱਠ ਤਰੇਹਠ ਘਰਾਂ ਤੋਂ ਪੈਸੇ ਲੈ ਲਏ।
ਹਾਂਜੀ। ਹਾਂ, ਲਿਸਟ ਆਈ ਆ, ਕਹਿੰਦੀ ਲਿਸਟ ਆ ਗਈ ਤੁਹਾਡੀ, ਬੀਪੀਐਲ ਕਾਰਡ ਬਣੇ ਪਏ ਆ, ਤੇ ਪਰ ਹਜੇ ਤਾਈਂ ਸਾਨੂੰ ਕੋਈ ਵੀ ਇਨਸਾਫ ਨਹੀਂ।
ਹੂੰ। ਕਿੰਨੇ ਟਾਈਮ ਦਾ ਸਮਾਂ ਹੋ ਗਿਆ ਭੈਣੇ?
ਸੱਤ ਮਹੀਨੇ ਹੋ ਗਏ ਵੀਰੇ ਇਸ ਗੱਲ ਨੂੰ।
ਅੱਛਾ, ਸੱਤ ਮਹੀਨੇ ਹੋ ਗਏ।
ਹਾਂ।
ਅੱਛਾ ਭੈਣੇ, ਤੁਸੀਂ ਵੀ ਪੈਸੇ ਭਰੇ ਆ?
ਹਾਂਜੀ ਵੀਰ ਜੀ, ਪੰਤਾਲੀ ਸੌ ਰੁਪਇਆ ਭਰਿਆ ਵੀਰ ਜੀ। ਇੱਕ ਤਾਂ ਬੀ ਪੀ ਐਲ ਕਾਰਡ ਬਣਾਉਣਾ ਸੀਗਾ ਤੇ ਇੱਕ ਲੋਨ ਦੇ ਵੀਰ ਜੀ ਪੈਸੇ ਭਰੇ ਸੀਗੇ, ਤੇ ਕਹਿੰਦੀ ਜੇ ਤਾਂ ਵੀ ਕਾਰਡ ਬਣ ਕੇ ਆ ਗਏ ਤਾਂ ਠੀਕ ਹੈ, ਤੇ ਨਹੀਂ ਕਹਿੰਦੀ ਮੈਂ ਪੈਸੇ ਵਾਪਸ ਕਰੂੰਗੀ।
ਹੂੰ। ਅੱਛਾ। ਹਾਂ ਹਾਂ। ਜੀ।
ਤੇ ਵੀਰ ਜੀ ਉਹਨਾਂ ਨੇ ਪੈਸੇ ਵੀ ਨਹੀਂ ਵਾਪਸ ਕੀਤੇ ਗੇ ਤੇ ਉਹਨਾਂ ਨੇ ਕਾਰਡ ਵੀ ਨਹੀਂ ਬਣਾ ਕੇ ਦਿੱਤੇ।
ਹੂੰ। ਦੁਬਾਰਾ ਗਏ ਸੀ ਤੁਸੀਂ ਸਰਪੰਚ ਸਾਹਿਬ ਕੋਲੇ ਦੁਬਾਰਾ ਗੱਲ ਕਰਨ?
ਹਾਂਜੀ ਵੀਰ ਜੀ, ਗਏ ਵੀ ਸੀਗੇ, ਬਹੁਤ ਵਾਰੀ ਗਏ ਆ ਤੇ ਆਂਦੇ ਅਜੇ ਬਣ ਕੇ ਨਹੀਂ ਆਏ, ਬਣਾਉਣੇ ਦਿੱਤੇ ਵੀ ਆ।
ਹਾਂ। ਠੀਕ ਆ। ਭੈਣੇ, ਇੰਤਜ਼ਾਮ ਕਿਵੇਂ ਕੀਤਾ ਸੀ ਪੈਸਿਆਂ ਦਾ ਤੁਸੀਂ? ਤੁਸੀਂ ਪੰਤਾਲੀ ਸੌ ਰੁਪਈਆ ਭਰਿਆ, ਕਿਵੇਂ ਇੰਤਜ਼ਾਮ ਕੀਤਾ ਸੀਗਾ?
ਹਾਂਜੀ ਵੀਰ ਜੀ, ਹਾਂ, ਵਿਆਜ ਤੇ ਲੈ ਕੇ ਦਿੱਤਾ ਸੀ।
ਅੱਛਾ, ਵਿਆਜ ਤੇ ਲੈ ਕੇ ਦੇ ਤੇ।
ਹਾਂਜੀ ਹਾਂਜੀ।
ਤਾਂ ਮੇਰੇ ਨਾਲ ਬਾਈ ਜੀ ਮੌਜੂਦ ਨੇ। ਬਾਈ ਜੀ, ਤੁਹਾਨੂੰ ਕੀ ਲੱਗਦਾ ਵੀ ਇਕੱਲਾ ਸਰਪੰਚ ਇਨਵੋਲਵ ਆ ਕਿ ਕੋਈ ਹੋਰ ਅਧਿਕਾਰੀ ਵੀ ਜਿਹੜੇ ਇਹਦੇ ਵਿੱਚ ਇਨਵੋਲਵ ਆ, ਕਿਉਂਕਿ ਕੜੀ ਦੇ ਹਿਸਾਬ ਨਾਲ ਹੀ ਕੰਮ ਹੁੰਦੇ ਆ ਸਾਰੇ?
ਸਰਪੰਚ ਕੱਲੀ ਇਹਦੇ ਵਿੱਚ ਸ਼ਾਮਲ ਨਹੀਂ ਹੈਗੀ, ਸਰਪੰਚ ਨੂੰ ਤਾਂ ਇੱਕ ਮੋਹਰਾ ਬਣਾਇਆ ਗਿਆ ਗਾ, ਉਹਦੇ ਵਿੱਚ ਬਹੁਤ ਸਾਰੇ ਮੁਲਾਜ਼ਮ ਵੀ ਹੋ ਸਕਦੇ ਆ, ਉਹਦੇ ਵਿੱਚ ਕੋਈ ਅਧਿਕਾਰੀ ਵੀ ਹੋ ਸਕਦਾ ਹੈਗਾ, ਉਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ।
ਹੂੰ ਜੀ। ਹੂੰ ਹੂੰ
ਇਹਦਾ ਸਾਰਾ ਜਿਹੜਾ ਪਰਦਾ ਹੈਗਾ ਉਹ ਫਾਸ ਹੋਣਾ ਚਾਹੀਦਾ ਵਾ, ਤੇ ਜਿਹੜੇ ਜਿਹੜੇ ਵੀ ਇਹਦੇ ਵਿੱਚ ਸ਼ਾਮਲ ਹੋਣਗੇ, ਭਾਵੇਂ ਉਹ ਫੂਡ ਸਪਲਾਈ ਨਾਲ ਸੰਬੰਧਿਤ ਹੋਣ, ਭਾਵੇਂ ਸਿਵਲ ਅਧਿਕਾਰੀ ਹੋਵੇ ਕੋਈ, ਭਾਵੇਂ ਕੋਈ ਹੋਰ ਵੀ ਪਿੰਡ ਦਾ ਕੋਈ ਹੋਵੇ, ਤਾਂ ਉਹ ਸਾਰਾ ਪਰਦਾ ਫਾਸ ਹੋ ਕੇ ਉਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਮਜ਼ਦੂਰਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ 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 ਜੇਕਰ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਹੋਊਗੀ, ਕਿਸ ਤਰ੍ਹਾਂ ਦਾ ਸੰਘਰਸ਼ ਹੋਊਗਾ ਤੁਹਾਡਾ?
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਧਰਨੇ ਲਾਵਾਂਗੇ, ਸੰਘਰਸ਼ ਸ਼ੁਰੂ ਕਰਾਂਗੇ, ਇਨਸਾਫ ਤੱਕ ਲੜਾਂਗੇ। ਇੱਕ ਕਮੇਟੀ ਬਣੀ ਹੋਈ ਹੈ ਸਾਂਝੀਆਂ ਜਥੇਬੰਦੀਆਂ ਦੀ, ਅਸੀਂ ਉਹਦੇ ਵਿੱਚ ਵੀ ਵਿਚਾਰ ਲਿਆ ਇਹ ਮਸਲਾ ਵੀ ਜੇਕਰ ਪ੍ਰਸ਼ਾਸਨ ਮਜ਼ਦੂਰਾਂ ਨੂੰ ਇਨਸਾਫ ਨਹੀਂ ਦਿੰਦਾ ਤਾਂ ਅਸੀਂ ਪਿੰਡ ਪਿੰਡ ਜਾਵਾਂਗੇ, ਮਜ਼ਦੂਰਾਂ ਦੇ ਸੱਥਾਂ 'ਚ ਗੱਲ ਲੈ ਕੇ ਜਾਵਾਂਗੇ।
ਜੀ। ਹੂੰ ਹੂੰ
ਜਿਵੇਂ ਅਸੀਂ ਚੰਦ ਭਾਣ ਦੇ ਮਸਲੇ ਨੂੰ ਸਿਖਰਾਂ 'ਤੇ ਲੈ ਕੇ ਗਏ ਹਾਂ, ਅਸੀਂ ਫਿਰ ਭੋਖੜੇ ਪਿੰਡ ਨੂੰ ਵੀ ਫਰੰਟ ਦੇ ਉੱਤੇ ਲੈ ਕੇ ਆਵਾਂਗੇ, ਕਿਉਂਕਿ ਇਹ ਜਿਹੜੀ ਰਾਜਨੀਤੀ ਆ ਉਹ ਰਾਜਨੀਤੀ ਘਟੀਆ ਪੱਧਰ ਦੀ ਖੇਡੀ ਗਈ ਆ ਮਜ਼ਦੂਰਾਂ ਦੇ ਨਾਲ।
ਹੂੰ ਜੀ। ਹੂੰ
ਉਹਨਾਂ ਮਜ਼ਦੂਰਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਜਿਹੜੇ ਲੋਕਾਂ ਨੇ ਇਹਦੇ ਵਿੱਚ ਸਾਥ ਦਿੱਤਾ, ਜਿਹੜੇ ਲੋਕ ਇਹਦੇ ਵਿੱਚ ਸ਼ਾਮਲ ਆ, ਉਹਨਾਂ ਨੂੰ ਲੋਕਾਂ ਦੀਆਂ ਸੱਥਾਂ ਦੇ ਵਿੱਚ ਨੰਗੇ ਕਰਾਂਗੇ।
ਹੂੰ ਹੂੰ ਹਾਂਜੀ। ਸੋ ਦੋਸਤੋ, ਇਹ ਸੀ ਗੱਲਬਾਤ ਉਹਨਾਂ ਮਜ਼ਦੂਰਾਂ ਦੇ ਨਾਲ ਜਿਨ੍ਹਾਂ ਦਾ ਇਹ ਕਹਿਣਾ ਕਿ ਸਾਡੇ ਨਾਲ ਕਿਸੇ ਨਾਲ ਪੰਤਾਲੀ ਸੌ, ਕਿਸੇ ਨਾਲ ਪਝੱਤਰ ਸੌ, ਕਿਸੇ ਨਾਲ ਦੋ ਹਜ਼ਾਰ, ਚਾਰ ਹਜ਼ਾਰ ਦੀ ਠੱਗੀ ਵੱਜੀ ਆ। ਤਾਂ ਇਸ ਵੀਡੀਓ ਦੇ ਵਿੱਚ ਇੱਕ ਵੱਡਾ ਸਵਾਲ ਇਹ ਆ ਕਿ ਉਹ ਸਰਪੰਚ ਜਿਨ੍ਹਾਂ ਨੂੰ ਲੋਕ ਆਪਣੇ ਤਰੀਕੇ ਦੇ ਨਾਲ ਇੱਕ ਪਿੰਡ ਦੇ ਨੁਮਾਇੰਦੇ ਵਜੋਂ ਚੁਣਦੇ ਆ ਕਿ ਪਿੰਡ ਦੇ ਕੰਮ ਕਰਵਾਊਗਾ, ਪਰ ਜਦੋਂ ਸਰਪੰਚ ਇਹਨਾਂ ਕੰਮਾਂ ਤੇ ਹੋ ਜੇ ਤਾਂ ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਪਿੰਡ ਦੇ ਲੋਕਾਂ ਦੇ ਉੱਪਰ ਹੀ ਖੜੇ ਹੁੰਦੇ ਆ। ਤਾਂ ਅਸੀਂ ਇਸ ਵੀਡੀਓ ਦੇ ਰਾਹੀਂ ਸਰਪੰਚ ਸਾਹਿਬ ਦਾ ਪੱਖ ਵੀ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰਪੰਚ ਗੁਰਮੀਤ ਕੌਰ ਨਾਲ ਗੱਲ ਹੋ ਰਹੀ ਭੋਖੜੇ ਤੋਂ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਸਰ।
ਘਰ ਆਏ ਸੀ ਜੀ, ਤੁਹਾਡੇ ਨਾ ਪਿੰਡ ਦੇ ਬੰਦਿਆਂ ਨੇ ਇੰਟਰਵਿਊ ਦਿੱਤੀ ਸੀਗੀ ਕਿ ਤੁਸੀਂ ਉਹਨਾਂ ਤੋਂ ਰਾਸ਼ਨ ਕਾਰਡ ਬਣਾਉਂਦੇ, ਬੀ ਪੀ ਐਲ ਕਾਰਡ ਬਣਾਉਣ ਦੇ ਪੈਸੇ ਲਏ ਸੀ ਕੁਝ ਜੀ।
ਅੱਛਾ ਜੀ।
ਉਹਦੇ ਸੰਬੰਧੀ ਗੱਲ ਕਰਨੀ ਸੀ ਤੁਹਾਡੇ ਨਾਲ ਜੀ।
ਸਰ ਕੋਈ ਨਹੀਂ, ਤੁਹਾਨੂੰ ਸ਼ਾਮ ਨੂੰ ਆ ਕੇ ਫੋਨ ਕਰ ਦਿਆਂਗੇ, ਅਸੀਂ ਬਾਹਰ ਗਏ ਹੋਏ ਹਾਂ।
ਮੈਡਮ, ਮੈਂ ਫਰੀਦਕੋਟ ਤੋਂ ਆਇਆ ਜੀ।
ਅੱਛਾ ਜੀ।
ਤੁਸੀਂ ਜਾਂ ਤਾਂ ਮੈਨੂੰ ਫੋਨ 'ਤੇ ਦੱਸ ਦਿਓ ਜੀ, ਫੋਨ 'ਤੇ ਹੀ ਪੱਖ ਦੇ ਦਿਓ ਜੀ।
ਸਰ ਉਸ ਨੂੰ ਮੈਂ ਸ਼ਾਮ ਨੂੰ ਨਾ ਸਾਰੀ ਗੱਲ ਹੀ ਦੱਸ ਦਿਆਂਗੇ। ਤੁਹਾਡੇ ਕੋਲ ਜਿਹੜੀ ਮੇਰੇ ਕੋਲ ਸਟੇਟਮੈਂਟ ਪਈ, ਆਪਾਂ ਪੈਸੇ ਨਹੀਂ ਪਵਾਏ ਉਹਨਾਂ ਨੂੰ ਵਿਜੇ ਕੁਮਾਰ ਨੂੰ ਜੀ।
ਠੀਕ ਹੈ ਜੀ। ਅੱਛਾ, ਨਹੀਂ ਉਹ ਤੁਸੀਂ ਗਾਂਹ ਕਿਸੇ ਨੂੰ ਪੈਸੇ ਦਿੱਤੇ ਆ ਜੀ ਉਹ?
ਉਹ ਸਰ ਵਿਜੇ ਕੁਮਾਰ ਨੂੰ ਇਹਨਾਂ ਨੇ ਵੀ, ਵਿਜੇ ਕੁਮਾਰ ਨੂੰ ਵੀ ਦਿੱਤੇ ਇਹਨਾਂ ਨੇ, ਅੱਧਿਆਂ ਨੇ ਤਾਂ ਸਾਹਮਣੇ ਫੜਾਏ ਆ ਮੇਰੇ ਆਪ, ਅੱਧਿਆਂ ਨੇ ਫਾਰਮ ਫੜਾ ਕੇ ਇੱਕ ਉਸ ਗੂਗਲ ਪੇ ਪੇਮੈਂਟ ਹੋਈ ਵੀ ਆ।
ਅੱਛਾ। ਅੱਛਾ ਜੀ। ਹੂੰ।
ਗੋਨਿਆਂ ਨੇ ਮੰਡੀ ਤੋਂ ਆਉਣੇ ਦੋ ਕਾਰਡ ਜਾਲੀ ਬਣਾ ਕੇ ਕਣਕ ਵੀ ਦਿੱਤੀ ਇੱਕ ਦੋ ਵਾਰੀ।
ਅੱਛਾ ਜੀ।
ਉਹ ਸ਼ਾਮ ਨੂੰ ਮੈਂ ਤੁਹਾਨੂੰ ਤਾਂਹੀਓ ਕਹਿੰਦੀ ਸੀ ਵੀ ਸ਼ਾਮ ਨੂੰ ਮੈਂ ਸਾਰਿਆਂ ਨੂੰ ਸੱਦ ਲੂੰਗੀ, ਹੁਣ ਅਸੀਂ ਬਾਹਰ ਗਏ ਹੋਏ ਹਾਂ।
ਠੀਕ ਹੈ ਜੀ।
ਅਤੇ ਸਰ ਤੁਹਾਨੂੰ ਸ
ਨਹੀਂ, ਜੇ ਤਾਂ ਤੁਸੀਂ ਦੇਖੋ ਭੈਣ ਜੀ, ਜੇ ਤਾਂ ਲੋਕਲ ਹੀ ਹੋ ਸਰਪੰਚ ਸਾਹਿਬ ਤਾਂ ਅਸੀਂ ਤੁਹਾਡੇ ਕੋਲੇ ਆ ਜਾਂਦੇ ਹਾਂ। ਬੱਚਾ ਤੁਹਾਡਾ ਬੇਟਾ ਦੱਸਦੇ ਨਰਸਰੀ ਹੋ ਤੁਸੀਂ।
ਨਹੀਂ, ਨਰਸਰੀ 'ਚ ਨਹੀਂ ਸੀ, ਅੱਜ ਅਸੀਂ ਨਾ ਬਾਹਰ ਜਾ ਵੜੇ ਸੀਗੇ ਜੀ।
ਅੱਛਾ ਜੀ।
ਮਹਾਰਾਜ ਮੇਰੀ ਭੈਣ ਆ, ਉਹਦੇ ਨਾ ਕਹਿੰਦੇ ਸੱਟ ਜਿਹੀ ਵੱਜ ਗਈ ਸੀ, ਉੱਥੇ ਪਤਾ ਲੈਣ ਜਾ ਵੜੀ ਸੀ ਮੈਂ।
ਠੀਕ ਹੈ ਜੀ।
ਹਾਂਜੀ।
ਮਤਲਬ ਮਤਲਬ ਤੁਸੀਂ ਪੈਸੇ ਲਏ ਤਾਂ ਸੀਗੇ ਜੀ ਇਹਨਾਂ ਤੋਂ?
ਨਹੀਂ ਸਰ, ਉਹਨਾਂ ਨੇ ਨਾ ਗੂਗਲ ਪੇ ਅੱਧਿਆਂ ਤਾਂ ਪੇਮੈਂਟ ਕੀਤੀ ਆ ਅਤੇ ਜਿਹੜਿਆਂ ਨੇ ਊਂ ਦਿੱਤੇ ਆ ਉਹਨੂੰ ਅੱਧਿਆਂ ਨੇ ਆਪ ਫੜ।
ਜੀ। ਨਹੀਂ, ਉਹ ਕਹਿੰਦੇ ਨਾ ਅਸੀਂ ਪੈਸੇ ਸਰਪੰਚ ਸਾਹਿਬ ਦੇ ਮੂੰਹ ਨਹੀਂ ਭਰਿਆ, ਸਰਪੰਚ ਸਾਹਿਬ ਨੇ ਸਾਨੂੰ ਕਿਹਾ ਸੀਗਾ ਕਿ ਤੁਹਾਡੇ ਲੋਨ ਵੀ ਦਵਾਵਾਂਗੇ, ਲੋਨ 'ਚੋਂ ਇੱਕ ਲੱਖ ਮਾਫ ਵੀ ਹੋ ਜੂ ਜੇ ਦੋ ਲੱਖ ਦਾ ਲੋਨ ਆ ਜੀ।
ਨਹੀਂ ਨਹੀਂ ਸਰ, ਇਹ ਮਾਫ ਨਹੀਂ ਆਖਿਆ ਸੀ। ਉਹ ਕਹਿੰਦਾ ਸੀ ਨਾ ਇੱਕ ਲੱਖ ਲੱਖ ਰੁਪਈਆ ਹੋਊਗਾ ਤੁਹਾਡੇ ਵੀ ਆ ਜਿਹੜਾ ਜਾਤੀ ਸਰਟੀਫਿਕੇਟ ਕਾ। ਮੈਂ ਨਾ ਹੈਗੀ ਸੀ ਸਰ ਅਨਪੜ੍ਹ, ਮੈਨੂੰ ਇੰਨਾ ਪਤਾ ਨਹੀਂ ਸੀ।
ਜੀ।
ਉਹ ਸੀਗਾ ਸਾਡੇ ਨਾਲ, ਉਹਨੇ ਬਸ ਇੱਕ ਧੋਖਾਧੜੀ ਕੀਤੀ ਆ।
ਠੀਕ ਹੈ ਜੀ। ਤੁਸੀਂ ਕੋਈ ਰਿਪੋਰਟ ਦਰਜ ਕਰਾਈ ਉਹਦੇ 'ਤੇ ਆਪਦੇ ਵੱਲੋਂ ਜੀ?
ਹੁਣ ਸਾਡੇ ਹਾਂਜੀ ਹਾਂਜੀ ਕਰ ਕਰਾਈ ਹੋਈ ਆ ਸਾਹਿਬ, ਮੈਂ ਆਪਦੇ ਵੱਲੋਂ ਕਰਾਈ ਆ।
ਠੀਕ, ਪਿੰਡ ਵਾਲੇ ਤੁਹਾਡੇ 'ਤੇ ਕਰਾਉਂਦੇ ਫਿਰਦੇ ਆ, ਤੁਸੀਂ ਨਾਲ ਮਿਲ ਕੇ ਇਕੱਠੇ ਹੀ ਹੋ ਜਾਓ ਨਾ ਜੀ ਪਿੰਡ ਵਾਲਿਆਂ ਨਾਲ ਵੀ।
ਸਰ ਜੀ, ਉਹ ਨਾ ਦੋ ਚਾਰ ਜਿਹੜੇ ਹੈਗੇ ਆ ਸਾਡੇ ਵਿਰੁੱਧ ਪਾਰਟੀ ਵਾਲੇ ਆ, ਉਹ ਕਹਿੰਦੇ ਵੀ ਸਰਪੰਚੀ ਸਾਨੂੰ ਵੀ ਅਸੀਂ ਸਰਪੰਚੀ ਨੂੰ ਕਰਨ ਨਹੀਂ ਦੇਣੀ, ਇਸ ਤਰ੍ਹਾਂ ਹੋ ਰਹੀ ਆ।
ਅੱਛਾ ਜੀ, ਅੱਛਾ ਜੀ।
ਮੈਂ ਤਾਂ ਉਹਨਾਂ ਦੇ ਨਾਲ ਆ, ਮੈਂ ਤਾਂ ਹੁਣ ਵੀ ਕਹੀ ਜਾਂਦੀ ਆ ਵੀ ਉਹ ਥਾਣੇ ਵੀ ਇਹੀ ਗੱਲ ਦੇ ਕੇ ਆਈ ਆ, ਕੰਪਲੇਂਟ ਮੈਂ ਆਪਦੇ ਕੋਲੋਂ ਲਿਖਾ ਕੇ ਆਈ ਆ।
ਹਾਂਜੀ।
ਮੈਂ ਕਿਹਾ ਮੈਂ ਸੀਗੀ ਅਨਪੜ੍ਹ, ਇਹਨਾਂ ਨੇ ਧੋਖਾਧੜੀ ਨਾਲ ਕਹਿ ਕੇ ਹੁਣ ਇਹ ਕਹਿੰਦੇ ਵੀ ਸਰਪੰਚੀ ਨਹੀਂ ਇਹਨੂੰ ਕਰਨ ਦਿੰਦੇ।
ਠੀਕ ਹੈ ਜੀ।
ਇਸ ਤਰ੍ਹਾਂ ਵੀ ਮੈਨੂੰ ਬਹੁਤ ਕੁਛ ਬੋਲੀ ਜਾਂਦੇ ਆ, ਕਿਤੇ ਕਹਿੰਦੇ ਸਾਡੀ ਮਿੰਨਤ ਕਰ ਲਏ, ਸਾਨੂੰ ਐਂ ਕਰ ਲਏ।
ਹਾਂ।
ਵੀ ਸਰ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ, ਮੈਂ ਤਾਂ ਅਨਪੜ੍ਹ ਆ, ਮੈਂ ਤਾਂ ਇੱਕ ਸਾਰਾ ਦਿਨ ਮਿਹਨਤ ਹੀ ਕਰਦੀ ਆ।
ਹੂੰ, ਬਿਲਕੁਲ ਜੀ।
ਠੀਕ ਹੈ ਜੀ। ਹਾਂਜੀ, ਇਹਨਾਂ ਨੇ ਭਰੋਸੇ ਨਾਲ ਮੈਨੂੰ ਸਾਰਿਆਂ ਨੇ ਕਹਿ ਕਵਾ ਕੇ ਇਹਨਾਂ ਨੇ ਸਾਰਿਆਂ ਨੇ ਉਠਾਇਆ ਸੀ। ਹੁਣ ਜਿਹੜੇ ਦੋ ਚਾਰ ਬੰਦੇ ਆ, ਦੂਜੇ ਸਾਰੇ ਮੇਰੇ ਪਿੰਡ ਵਾਲੇ ਸਰ ਮੇਰੇ ਨਾਲ ਆ, ਮੇਰੇ ਨਾਲ ਥਾਣੇ ਵੀ ਜਾ ਕੇ ਆਏ ਆ, ਉਹ ਸਾਰੇ ਮੇਰੇ ਨਾਲ ਗਏ ਸੀ।
ਹੂੰ। ਜੀ।
ਹਾਂਜੀ, ਸਾਰੇ ਸਾਈਨ ਕਰਕੇ ਗਏ ਆਪਣੇ ਕੋਲੇ ਸਾਰੇ। ਉਹ ਕਹਿੰਦੇ ਵੀ ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ, ਅੱਧਿਆਂ ਨੂੰ ਇਹ ਊਂ ਹੀ ਲੈ ਗਏ, ਕਹਿੰਦੇ ਤੁਹਾਨੂੰ ਇਸ ਤਰ੍ਹਾਂ ਕਰਕੇ ਐਂ ਕਰਾਂਗੇ।
ਜਿਹਨੂੰ ਤੁਸੀਂ ਅੱਗੇ ਪੈਸੇ ਦਿੱਤੇ ਉਹ ਕੌਣ ਸੀ ਜੀ, ਕਿਹੜੀ ਪਾਰਟੀ ਦਾ ਸੀ, ਕਿੱਥੋਂ ਸੀ ਬੰਦਾ, ਕਿਹੜੇ ਕਿੱਥੇ ਕੀ ਕੰਮ ਕਰਦਾ ਸੀ ਜੀ?
ਉਹ ਗੋਨਿਆਂ ਨੇ ਮੰਡੀ ਆ ਜੀ, ਉਹ ਸਰ ਉਹ ਕਰਦਾ ਗਾ, ਰਸ ਨਹੀਂ ਦਿੰਦਾ, ਇਹਨਾਂ ਦੇ ਘਰੇ ਆਉਂਦਾ ਹੁੰਦਾ ਸੀ।
ਅੱਛਾ ਜੀ।
ਉਹ ਕਣਕ ਵੀ ਦਿੰਦਾ ਹੁੰਦਾ ਸਾਰਿਆਂ ਨੂੰ ਪਰਚੀ ਕੱਟ।
ਕੋਈ ਹੈਗਾ ਉਹ ਮਹਿਕਮੇ 'ਚ, ਫੂਡ ਫੂਡ ਸੇਫਟੀ ਮਹਿਕਮੇ 'ਚ ਹੈਗਾ ਉਹ ਜੀ, ਮਹਿਕਮੇ 'ਚ ਲੱਗਿਆ ਹੋਇਆ?
ਹਾਂਜੀ ਹਾਂਜੀ ਸਰ, ਉਹ ਲੱਗ ਲੱਗਿਆ ਸਰ ਉਹ ਵੀਜ਼ਾ ਕੁਮਾਰਾ।
ਕੀ ਹੈ ਕੋਈ ਉਹ ਧਿਆਨ 'ਚ ਹੈ ਤੁਹਾਡੇ ਐਸ ਡੀ ਓ ਜਾਂ ਕੀ ਹੈ, ਕੀ ਉਹਦੀ ਪੋਸਟ 'ਤੇ ਆ?
ਸਰ ਨਹੀਂ ਜੀ, ਸਾਨੂੰ ਐਂ ਨਹੀਂ ਪਤਾ। ਉਹ ਕਹਿੰਦਾ ਸੀ ਨਾ ਮੈਂ ਇਹਨਾਂ ਦੇ ਘਰੇ ਪਰਚੀਆਂ ਕੱਟਦਾ ਹੁੰਦਾ ਸੀਗਾ, ਜਿਹੜਾ ਪਹਿਲਾ ਸਰਪੰਚ ਸੀ।
ਠੀਕ ਹੈ ਜੀ। ਅੱਛਾ ਜੀ।
ਇਹਨਾਂ ਦੇ ਕਣਕ ਦਿੰਦਾ ਹੁੰਦਾ ਸੀ ਸਾਰਿਆਂ ਨੂੰ, ਸਾਰਿਆਂ ਦੀਆਂ ਪਰਚੀਆਂ ਕੱਟਦਾ ਹੁੰਦਾ ਸੀ ਇੱਕ।
ਸਾਬਕਾ ਸਰਪੰਚ ਦੇ ਘਰੇ ਜੀ।
ਹਾਂਜੀ ਹਾਂਜੀ, ਸਾਬਕਾ ਸਰਪੰਚ ਦੇ ਘਰੇ।
ਠੀਕ ਠੀਕ ਹੈ ਜੀ।
ਇਹ ਗੱਲ ਸੀ ਸਰ।
ਓਕੇ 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 ਉਹਨਾਂ ਕੋਲੇ ਪਹਿਲਾਂ ਆਉਂਦਾ ਜਾਂਦਾ ਸੀ, ਹੁਣ ਤੁਹਾਡੇ ਕੋਲੇ ਆਉਣ ਲੱਗ ਗਿਆ ਸੀ।
ਨਹੀਂ, ਆਉਣ ਤਾਂ ਆਪਣੇ ਤਾਂ ਆਇਆ ਹੀ ਨਹੀਂ। ਆਪਣੇ ਮੈਂ ਨਾਲ ਫੋਨ 'ਤੇ ਗੱਲ ਕਰਕੇ ਆਂਦਾ ਵੀ ਸਰਪੰਚ ਸਾਹਿਬ ਆਖੇ ਤੁਹਾਡੇ ਨਾ ਕਾ ਹਾਂਜੀ ਹਾਂਜੀ, ਕਹਿੰਦਾ ਕਾਰਡ ਬਣਨਗੇ ਬੀ ਪੀ ਐਲ, ਅਤੇ ਕਹਿੰਦਾ ਮੈਨੂੰ ਪੈਸੇ ਆਖੇ ਵੀ ਤੁਸੀਂ ਦੇ ਦਿਓ ਅਖੇ, ਅਤੇ ਪਟਵਾਰੀ 'ਤੇ ਅਖੇ ਮੈਥੋਂ ਮੈਡਮ ਲੈਂਦੀ ਆ, ਅਸੀਂ ਰਲ ਮਿਲ ਕੇ।
ਉਹ ਲੋਨ ਵੀ ਉਹੀ ਦਵਾਉਂਦਾ ਸੀ ਫਿਰ? ਹਾਂਜੀ।
ਕਹਿੰਦਾ ਆਟੋ ਵਾਲਾ ਪੰਜ ਸੌ ਰੁਪਈਆ ਲੈਂਦਾ। ਹੁਣ ਮੰਡੀ ਸਰ ਜੀ ਗੋਨਿਆਂ ਨੇ ਜਿਹੜਾ ਭੋਲਾ ਆਟੋ ਵਾਲਾ ਪੰਜਾਹ ਹਜ਼ਾਰ ਜੀ ਉਹਨਾਂ ਤੋਂ ਲੈ ਗਿਆ।
ਹਾਂ। ਹਾਂਜੀ ਹਾਂਜੀ। ਅੱਛਾ ਜੀ।
ਜਿਹੜੇ ਮੇਰੇ ਨਾਲ ਮੈਥੋਂ ਫੜ ਫੜ ਕੇ ਉਹ ਲੈ ਕੇ ਜਾਂਦੇ ਹੁੰਦੇ ਸੀ, ਜਿਹੜੇ ਬੰਦੇ ਖੜਦੇ ਹੁੰਦੇ ਸੀ।
ਹੂੰ।
ਇੱਕ ਹੈਗਾ ਹੋਰ ਅਰਜਨ, ਉਹ ਵੀ ਕਹਿੰਦਾ ਵੀ ਅਸੀਂ ਤੁਹਾਡੇ ਨਾਲ ਆ, ਕਹਿੰਦੇ ਸਾਥੋਂ ਇੱਕ ਇੱਕ ਫਾਰਮ ਦੇ ਪੰਜ ਪੰਜ ਹਜ਼ਾਰ ਰੁਪਈਆ ਲੈ ਕੇ ਗਏ ਆ।
ਹੂੰ। ਜੀ, ਹੁਣ ਪ੍ਰਸ਼ਾਸਨ ਤੁਹਾਨੂੰ ਕੀ ਆਂਹਦਾ ਜੀ, ਉਹ ਬੰਦੇ 'ਤੇ ਕਾਰਵਾਈ ਕਰ ਰਿਹਾ ਜਾਂ ਕਿਵੇਂ ਆ?
ਹਾਂਜੀ ਹਾਂਜੀ, ਉਹਨਾਂ ਨੇ ਅਸੀਂ ਕੱਲ੍ਹ ਥਾਣੇ ਵੀ ਜਾ ਕੇ ਆਏ ਆ, ਮੇਰੇ ਚਾਰੇ ਬੰਬਰ ਸੀ, ਮੈਂ ਵੀ ਜਾ ਕੇ ਆਈ ਸੀ ਨਾਲ।
ਜੀ।
ਮੈਂ ਆਖਿਆ ਵੀ ਸਰ ਤੁਸੀਂ ਉਹਨੂੰ ਸੱਦੋ ਅਤੇ ਕਾਰਵਾਈ ਸ਼ੁਰੂ ਕਰੋ, ਸਾਡੇ ਮੂੰਹ 'ਤੇ ਸੱਦੋ।
ਹੂੰ ਹੂੰ।
ਉਹ ਆਂਹਦੇ ਕੋਈ ਗੱਲ ਨਹੀਂ, ਤੁਸੀਂ ਨਾਲੇ ਆਪਦੇ ਬੰਦੇ ਲਿਆਇਓ, ਨਾਲੇ ਤੁਸੀਂ ਆਇਓ, ਨਾਲੇ ਜਿਹੜੀ ਤੁਹਾਡੀ ਗੂਗਲ ਪੇ ਪੇਮੈਂਟ ਹੋਈ ਵੀ ਆ ਨਾ, ਉਹ ਸਾਰੇ ਕੁਛ ਲਿਆਇਓ।
ਹੂੰ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹ ਲੈ ਕੇ ਜਾਵਾਂਗੇ ਸਰ।
ਠੀਕ ਹੈ ਸਰਪੰਚ ਸਾਹਿਬ, ਤੁਹਾਡੀ ਮੈਂ ਆਹ ਰਿਕਾਰਡਿੰਗ ਹੀ ਲਾ ਦਿਆਂਗਾ ਜੀ ਫਿਰ ਉਹ ਖਬਰ ਦੇ ਨਾਲ ਜੀ।
ਹਾਂਜੀ।
ਤੁਹਾਡੀ ਕਾਲ ਮੇਰੇ ਕੋਲ ਰਿਕਾਰਡ ਹੈ ਜੀ, ਮੈਂ ਇਸ 'ਤੇ ਇਹੀ ਤੁਹਾਡੀ ਲਾ ਦਿਆਂਗਾ। ਧੰਨਵਾਦ, ਤੁਸੀਂ ਆਪਣਾ ਪੱਖ ਰੱਖਿਆ ਜੀ।
ਠੀਕ ਹੈ ਸਰ।
ਓਕੇ ਜੀ।